ਸਾਈਕਲ ਛੱਡ ਸਕੂਟਰੀ ਤੇ ਅਨਾਜ ਮੰਡੀ ਪਹੁੰਚੇ ਵਿਧਾਇਕ ਦੇਵ ਮਾਨ। ਏਸ਼ੀਆ ਦੀ ਦੂਜੀ ਅਨਾਜ ਮੰਡੀ ਨਾਭਾ ਵਿੱਚ ਜ਼ੀਰੀ ਦੀ ਖਰੀਦ ਸ਼ੁਰੂ ਹੋ ਗਈ ਹੈ। ਮੰਡੀ ਵਿੱਚ ਹਰ ਮਹਿਕਮੇ ਵੱਲੋਂ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ ਤੇ ਇਸੇ ਮੁਤਾਬਕ ਵਿਧਾਇਕ ਗੁਰਦੇਵ ਸਿੰਘ ਮਾਨ ਦੱਸਿਆ ਕਿ ਉਹ ਖਰੀਦ ਸ਼ੁਰੂ ਕਰਵਾਉਣ ਆਏ ਨੇ ਤੇ ਨਾਲ ਹੀ ਏਸ਼ੀਆ ਦੀ ਸਭ ਤੋਂ ਵੱਡੀ ਦੂਜੇ ਨੰਬਰ ਦੀ ਮੰਡੀ ਦੇ ਵਿੱਚ ਪਹੁੰਚੇ ਨੇ, ਜਿੱਥੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਤੇ ਝੋਨੇ ਦਾ ਰੇਟ 2389 ਰੁਪਏ ਹੈ ਤੇ ਹੁਣ ਸ਼ਾਨਦਾਰ ਝੋਨਾ ਜਿਹੜਾ ਮੰਡੀ ਵਿੱਚ ਆ ਰਿਹਾ ਤੇ 17 ਤੋਂ 11, 12 ਦੇ ਆਸ-ਪਾਸ ਮੋਇਸਚਰ ਆ ਰਿਹਾ ਤੇ ਕਿਸਾਨ ਵੀ ਖੁਸ਼ ਨੇ ਤੇ ਮੰਡੀ 'ਚ ਵਧੀਆ ਪ੍ਰਬੰਧ ਕੀਤੇ ਗਏ ਨੇ।
ਨਾਭਾ ਦੀ ਦਾਣਾ ਮੰਡੀ, ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਦੂਜੇ ਨੰਬਰ ਦੀ ਮੰਡੀ ਹੈ, ਅੱਜ ਇਹਦੇ ਵਿੱਚ ਮੈਂ ਆਇਆ ਜੀ, ਜਿਹਦੇ ਵਿੱਚ PR 126 ਜਿਹੜਾ ਝੋਨਾ, ਉਹਦੀ ਸਰਕਾਰੀ ਖਰੀਦ ਸ਼ੁਰੂ ਹੋਈ ਆ। 2389 ਰੁਪਏ ਜਿਹੜਾ ਸਰਕਾਰੀ ਰੇਟ ਹੈ ਜੀ ਔਰ ਬਹੁਤ ਹੀ ਸ਼ਾਨਦਾਰ ਝੋਨਾ ਜਿਹੜਾ ਮੰਡੀ ਦੇ ਵਿੱਚ ਆ ਰਿਹਾ। ਮੋਇਸਚਰ ਬੇਸ਼ੱਕ 17, ਪਰ 11 12 ਦੇ ਆਸ-ਪਾਸ ਮੋਇਸਚਰ ਜਿਹੜਾ ਆ ਰਿਹਾ ਜੀ ਤੇ ਕਿਸਾਨ ਭਰਾ ਵੀ ਖੁਸ਼ ਨੇ। ਮੰਡੀ ਦੇ ਵਿੱਚ ਅਸੀਂ ਅਗਰ ਗੱਲ ਕਰੀਏ, ਮਾਰਕੀਟ ਕਮੇਟੀ ਨਾਭਾ ਦੇ ਅਧੀਨ ਮੁੱਖ ਯਾਰਡ ਜਿਹੜੇ ਆ, ਭਾਦਸੋਂ ਵਿੱਚ ਪਾ ਕੇ 14 ਖਰੀਦ ਕੇਂਦਰ ਨੇ ਜੀ, ਜਿਹਦੇ ਵਿੱਚ ਸਫਾਈ, ਪਾਣੀ, ਛਾਂ ਤੇ ਬਿਜਲੀ ਦੇ ਪ੍ਰਬੰਧ ਮੁਕੰਮਲ ਬਿਲਕੁਲ ਹੋ ਚੁੱਕੇ ਨੇ। ਇਸ ਤੋਂ ਇਲਾਵਾ ਇੱਕ ਲਾਈਵ ਸਟਾਕ ਮਾਰਕੀਟ ਅਤੇ ਫੋਕਲ ਪੁਆਇੰਟ ਯਾਰਡ ਦਾ ਵੀ ਕੋਸ਼ਿਸ਼ ਕੀਤੀ ਹੈ, ਯਾਨੀ ਕਿ ਜਿਹੜੀ ਡੰਗਰਾਂ ਦੀ ਮੰਡੀ ਉਹ ਵੀ ਜੀ ਤੇ ਫੋਕਲ ਪੁਆਇੰਟ ਜਿੱਥੇ ਅਗਰ ਓਵਰਲੋਡ ਹੁੰਦਾ ਤਾਂ ਉੱਥੇ ਵੀ ਜਿਹੜੀ ਹੈ ਜੀ ਪ੍ਰਬੰਧ ਕੀਤਾ ਹੋਇਆ। ਤੇ ਮੁੱਖ ਯਾਰਡ ਨਾਭਾ ਵਿੱਚ 14/9/2025 ਤੋਂ ਬਾਸਮਤੀ ਦੀ ਖਰੀਦ ਸ਼ੁਰੂ ਹੋ ਗਈ ਸੀ, ਜੋ ਕਿ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਹੀ ਹੈ ਤੇ ਹੁਣ ਤੱਕ 1,50,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ ਬਾਸਮਤੀ ਦੀ। ਤੇ ਮੁੱਖ ਯਾਰਡ ਨਾਭਾ ਵਿੱਚ ਪਰਮਲ ਜੀਰੀ ਦੀ ਖਰੀਦ ਜਿਹੜੀ ਅੱਜ ਯਾਨੀ ਕਿ 25/9/2026 ਨੂੰ ਖਰੀਦ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਇਹ ਝੋਨਾ ਖਰੀਦਣਾ ਸ਼ੁਰੂ ਕਰ ਦਿੱਤਾ ਗਿਆ ਤੇ ਇੱਥੇ ਵੱਖ-ਵੱਖ ਖਰੀਦ ਏਜੰਸੀਆਂ ਜਿਵੇਂ ਪਨਗ੍ਰੇਨ, ਮਾਰਕਫੈਡ, ਪਨਸਪ, ਵੇਅਰ ਹਾਊਸ ਵੱਲੋਂ ਖਰੀਦ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਮੇਰੇ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ ਜੀ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਹੈ ਪੇਸ਼ ਨਾ ਆਵੇ ਔਰ ਲਿਫਟਿੰਗ ਜਿਹੜੀ ਹੈ ਸਮੇਂ ਸਿਰ ਹੋਵੇ ਔਰ ਕਿਤੇ ਵੀ ਲੇਬਰ ਦੀ ਜਾਂ ਕਿਸੇ ਵੀ ਕਿਸਾਨ ਭਰਾ ਨੂੰ, ਕਿਸੇ ਆੜ੍ਹਤੀਏ ਭਰਾ ਨੂੰ ਕਿਤੇ ਵੀ ਕੋਈ ਸਮੱਸਿਆ ਜਿਹੜੀ ਉਹ ਨਾ ਆਵੇ। ਔਰ ਮੈਂ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਕਿਸਾਨ ਭਰਾਵਾਂ ਨੂੰ ਕਿਸੇ ਵੀ ਕਿਸਮ ਦੀ ਮੁਸ਼ਕਲ ਜਿਹੜੀ ਹੈ ਮੰਡੀ ਦੇ ਵਿੱਚ ਨਹੀਂ ਆਉਣ ਦਿੱਤੀ ਜਾਊਗੀ। ਮਾਰਕਫੈਡ ਵੱਲੋਂ ਕੁਝ ਪ੍ਰੋਬਲਮ ਜੀ ਸੀਗੀ, ਇੱਕ ਮੈਨੇਜਰ ਵੀ ਹੈ ਜੀ, ਉਹਨਾਂ ਵੱਲੋਂ ਕੁਝ ਸ਼ਿਕਾਇਤਾਂ ਉਹਨਾਂ ਦੇ ਖਿਲਾਫ ਮੇਰੇ ਕੋਲ ਆਈਆਂ ਸੀਗੀਆਂ। ਮੈਂ ਲਿਖਤੀ ਰੂਪ ਚ ਭੇਜ ਦਿੱਤਾ ਜੀ ਕਿ ਉਹ ਬਾਰਦਾਨਾ ਚੱਕਣ ਵਾਸਤੇ ਕਦੇ ਕਿਸੇ ਪਿੰਡ ਜਾਓ, ਕਦੇ ਕਿਸੇ ਪਿੰਡ ਜਾਓ, ਪਹਾੜਪੁਰ ਜਾਓ।
ਕੀ ਹੈ ਜੀ ਉਹਦਾ ਮੈਨੇਜਰ?
ਦਿਲਪ੍ਰੀਤ ਹੈ ਜੀ। ਤੇ ਉਹ ਆਲਰੇਡੀ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ। ਅੱਜ ਵੀ ਮਾਰਕਫੈਡ ਦੇ ਕੁਝ ਆਏ ਹੋਏ ਨੇ ਮੁਲਾਜ਼ਮ ਸਾਹਿਬਾਨ ਤੇ ਸਭ ਨੂੰ ਬੇਨਤੀ ਹੈ ਕਿ ਅਗਰ ਕਿਸਾਨ ਨੂੰ ਸਮੱਸਿਆ ਆ ਰਹੀ ਹੈ ਜਿਹੜਾ ਝੋਨਾ ਲੈ ਕੇ ਆ ਰਿਹਾ, ਤਾਂ ਫਿਰ ਆੜ੍ਹਤੀ ਨੂੰ ਵੀ ਸਮੱਸਿਆ ਆਊਗੀ ਜੀ, ਤਾਂ ਅੱਗੇ ਤੋਂ ਅੱਗੇ ਉਹਦੇ ਨਾਲ ਸਮੱਸਿਆ ਪੈਦਾ ਹੋ ਜਾਂਦੀ ਹੈ। ਤੇ ਲਿਫਟਿੰਗ ਔਰ ਜਿਹੜੀ ਹੈਗੀ ਹੈ ਜੀ ਬਾਰਦਾਨਾ, ਇਹ ਮੁੱਖ ਦੋ ਕੰਮ ਨੇ ਜੀ। ਇਹ ਤੋਂ ਬਾਅਦ ਟਰਾਂਸਪੋਰਟ ਆ ਗਈ ਜੀ। ਟਰਾਂਸਪੋਰਟ ਜਿਵੇਂ ਮੇਰਾ ਛੋਟਾ ਵੀਰ ਮਨਪ੍ਰੀਤ ਸਿੰਘ ਧਾਰੋਂ ਕੇ ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਔਰ ਸੁਖਜਿੰਦਰ ਸਿੰਘ ਟੌਹੜਾ ਜਿਹੜਾ ਨਹੀਂ ਉਹ ਟਰੱਕ ਯੂਨੀਅਨ ਪਾਸੋਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਆਪਣੀ ਟਰਾਂਸਪੋਰਟ ਦਾ ਪੂਰਾ ਪ੍ਰਬੰਧ ਹੋਵੇ ਔਰ ਕਿਸੇ ਕਿਸਮ ਦੀ ਵੀ ਲਿਫਟਿੰਗ ਦੇ ਵਿੱਚ ਪ੍ਰੋਬਲਮ ਜਿਹੜੀ ਹੈ ਉਹ ਨਾ ਹੋਵੇ। ਦੇਖੋ, ਜਿਵੇਂ ਹੜ੍ਹਾਂ ਦੀ ਸਥਿਤੀ ਬਣੀ ਇਸ ਸਾਲ 88 ਤੋਂ ਬਾਅਦ ਮਾਝਾ ਏਰੀਆ ਬਹੁਤ ਵੱਡਾ ਅਫੈਕਟਡ ਹੋਇਆ। ਮੁੱਖ ਮੰਤਰੀ ਸਾਹਿਬ ਜਿਹੜੇ ਆ ਜੀ ਉਹ ਲਗਾਤਾਰ ਇਹਦੇ ਪ੍ਰਤੀ ਸੁਚੇਤ ਨੇ। ਉਹਨਾਂ ਨੇ ਕਿਹਾ ਵੀ ਹੈ ਕਿ ਗਿਰਦਾਵਰੀਆਂ ਜਿਹੜੀਆਂ ਉਹ ਪ੍ਰੋਪਰ ਤਰੀਕੇ ਨਾਲ ਹੋ ਜਾਣ ਤਾਂ ਕਿ ਹਰੇਕ ਕਿਸਾਨ ਨੂੰ ਮੁਆਵਜ਼ਾ ਮਿਲੇ। ਔਰ ਇਸ ਵਾਰ ਦੋ ਕਿਸਮ ਦੀਆਂ ਬਿਮਾਰੀਆਂ ਜਿਹੜੀਆਂ ਨੇ ਜੀ, ਇੱਕ ਤਾਂ ਗਠੀਆ ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਆ, ਇੱਕ ਚਾਈਨਾ ਜਿਹੜਾ ਜੀ ਚਾਈਨਾ ਵਾਇਰਸ, ਉਹ ਦੋ ਕਿਸਮ ਦੀਆਂ ਬਿਮਾਰੀਆਂ ਵੀ ਆਈਆਂ ਨੇ ਜਿਹਦੇ ਕਰਕੇ ਝਾੜ ਤੇ ਕਾਫੀ ਫਰਕ ਹੈ। ਮੈਂ ਅਲੱਗ-ਅਲੱਗ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਕਹਿੰਦੇ ਝਾੜ ਦਾ ਫਰਕ ਹੈ, ਅੱਗੇ ਨਾਲੋਂ ਘੱਟ ਝਾੜ ਹੈ ਤੇ ਉਹ ਮੌਸਮ ਦੀ ਵਜ੍ਹਾ ਕਰਕੇ ਵੀ ਲਾ ਲਓ ਜਾਂ ਕੋਈ ਬਿਮਾਰੀ ਪੈਣ ਕਰਕੇ ਵੀ ਲਾ ਲਓ। ਪਰ ਕਿਸਾਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਖਤ ਹਦਾਇਤਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਕਿ ਪਿੰਡ-ਪਿੰਡ ਜਾ ਕੇ ਗਿਰਦੌਰੀਆਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਨਾਲ ਕੀਤੀਆਂ ਜਾਣ, ਪ੍ਰੋਪਰ ਉਹਦਾ ਮੁਆਵਜ਼ੇ ਦਾ ਐਸਟੀਮੇਟ ਲਾਇਆ ਜਾ ਸਕੇ ਤਾਂ ਕਿ ਕਿਸਾਨਾਂ ਨੂੰ ਜਿਹੜਾ ਜੀ ਉਹ ਬਣਦੇ ਸਮੇਂ ਮੁਤਾਬਕ ਉਹਨਾਂ ਨੇ ਅਗਲੀ ਫਸਲ ਵੀ ਬੀਜਣੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਸਮੇਂ ਸਿਰ ਦਿੱਤਾ ਜਾ ਸਕੇ।
ਅੱਜ ਦੀ ਘੜੀ ਅੱਜ ਤਾਂ ਕੋਈ ਸਾਨੂੰ ਮੁਸ਼ਕਲ ਨਜ਼ਰ ਨਹੀਂ ਆਉਂਦੀ। ਜਦ ਸੀਜ਼ਨ ਚੱਲੂਗਾ, ਦੇਖੋ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਨੇ, ਸਰਕਾਰ ਦੀ ਸਾਨੂੰ ਪੂਰੀ ਸਪੋਰਟ ਹੈ, ਉਹਦੇ ਨਾਲ ਜਿਵੇਂ ਕੋਈ ਮੁਸ਼ਕਲ ਆਊ ਅਸੀਂ ਸਰਕਾਰ ਨਾਲ ਮਿਲ ਕੇ ਉਹਨੂੰ ਹੱਲ ਕਰਦੇ ਰਹਾਂਗੇ। ਅੱਜ ਨੂੰ ਦੇਖ ਕੇ ਅੱਜ ਦਾ ਫੁੱਲ ਵਧੀਆ ਪ੍ਰਬੰਧ ਨੇ ਸਾਡੇ ਮਾਰਕੀਟ ਕਮੇਟੀ ਦੇ ਵੀ ਤੇ ਹੋਰ ਜਿਹੜੇ ਮਹਿਕਮੇ ਨੇ, ਸਾਡੇ ਪਰਚੇਜਰ ਨੇ, ਜਿੰਨੇ ਮਹਿਕਮੇ ਨੇ ਉਹਨਾਂ ਦੇ ਵੀ, ਮਤਲਬ ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ। ਸਾਨੂੰ ਅੱਗੇ ਵੀ ਵੈਸੇ ਉਹ ਪੂਰਾ ਸਹਿਯੋਗ ਦਿੰਦੇ ਨੇ, ਹੁਣ ਵੀ ਸਾਨੂੰ ਆਸ ਹੈ ਵੀ ਸਾਨੂੰ ਪੂਰਾ ਸਹਿਯੋਗ ਦੇਣਗੇ, ਜਿਹੜੇ ਕਿ ਸਾਨੂੰ ਕੋਈ ਇੱਥੇ ਦਿੱਕਤ ਨਹੀਂ ਆਉਣ ਦੇਣਗੇ।
ਬਹੁਤ ਅੱਜ ਸੁਭਾਗਾ ਦਿਨ ਹੈ। ਪਹਿਲੇ ਦਿਨ ਆਪਣਾ ਜਿਹੜਾ ਝੋਨਾ PR ਉਹਦੀ ਖਰੀਦ ਸ਼ੁਰੂ ਹੋਈ ਹੈ ਅੱਜ। MLA ਸਾਹਿਬ, ਨਾਇਬ ਤਹਿਸੀਲਦਾਰ ਸਾਹਿਬ ਔਰ ਸਾਰਾ ਪ੍ਰਸ਼ਾਸਨ ਔਰ ਸਾਰੇ ਸਾਡੇ ਮੰਡੀ ਬੋਰਡ ਦੇ ਅਧਿਕਾਰੀ ਆਏ ਨੇ ਤੇ ਬਹੁਤ ਵਧੀਆ ਜੀ, ਸਾਫ਼ ਸੁੱਕੀ ਫਸਲ ਹੈ ਜੀ ਤੇ ਬਹੁਤ ਵਧੀਆ ਪ੍ਰਬੰਧ ਨੇ ਬਿਜਲੀ ਦਾ, ਪਾਣੀ ਦਾ, ਸਟਰੀਟ ਲਾਈਟਾਂ ਦਾ, ਟੋਇਲਟ ਦਾ, ਸਾਰੇ ਪ੍ਰਬੰਧ ਸਾਡੇ ਵੱਲੋਂ ਮੁਕੰਮਲ ਨੇ ਜੀ ਔਰ ਕਿਸਾਨ ਨੂੰ, ਆੜ੍ਹਤੀਏ ਭਾਈਚਾਰੇ ਨੂੰ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ।
ਸਾਡੇ MLA ਸਾਹਿਬ ਗੁਰਦੇਵ ਸਿੰਘ ਜੀ ਦੇਵ ਮਾਨ ਤੇ ਅਸੀਂ ਸਾਰੀ ਉਹਨਾਂ ਦੀ ਜਿਹੜੀ ਟੀਮ ਆ ਪੂਰੀ ਪ੍ਰੋਪਰ ਲੱਗੇ ਹੋਏ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ। ਸਾਰੇ ਜਿਹੜੇ ਸਾਡੇ ਟਰੱਕ ਨੇ ਪੂਰੀ ਰੈਡੀ ਨੇ। ਇਸ ਵਾਰ ਕਿਸੇ ਤਰ੍ਹਾਂ ਦੀ ਕੋਈ ਵੀ ਕਿਸਾਨਾਂ ਨੂੰ ਦਿੱਕਤ ਨਹੀਂ ਆਈ।
ਕਿੰਨੇ ਕੁ ਟਰੱਕ ਨੇ ਜੀ ਆਪਣੇ ਕੋਲ?
ਆਪਣੇ ਕੋਲ ਹੈਗਾ ਸਰ 600 ਦੇ ਲਗਭਗ ਟਰੱਕ। ਨਾਭੇ ਦੇ ਵਿੱਚ 1% ਵੀ ਦਿੱਕਤ ਨਹੀਂ ਆਉਣ ਦਿੰਦੇ ਕਿਸਾਨਾਂ ਨੂੰ। ਕਿਸਾਨ ਸਾਡੇ ਭਰਾ ਨੇ, ਦਿਨ ਰਾਤ ਅਸੀਂ ਲਿਫਟਿੰਗ ਕਰਾਂਗੇ। ਟਰੱਕਾਂ ਵਾਲੇ ਭਰਾਵਾਂ ਨੂੰ ਕਹਿਤਾ ਵੀ ਆਪਾਂ ਪੂਰੇ ਤਿਆਰ ਹੋ ਜਾਓ ਵੀ ਆਪਾਂ ਬਿਲਕੁਲ ਇਸ ਵਾਰ ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਤੇ ਇਹ ਜਿਹੜਾ ਝੋਨਾ ਜੀ, ਇਹ PR 126 ਹੈ ਜੀ ਤੇ ਸਵੇਰੇ ਲੈ ਕੇ ਆਏ ਜੀ ਮੈਂ ਤਕਰੀਬਨ ਕੋਈ 9 ਵਜੇ ਤੇ ਮਾਲ ਜਮੇ ਹੀ ਝੋਨੇ ਦਾ ਆਪਣਾ ਜਿਹੜਾ ਮੌਚਰ ਆ ਜੀ, ਤੇ ਮੈਨੂੰ ਲੱਗਦਾ ਕੋਈ 14 ਕੁ ਮੌਚਰ ਆਇਆ ਜੀ, ਸੁੱਕਾ ਝੋਨਾ ਜੀ ਬਿਲਕੁਲ। ਤੇ ਉਦੋਂ ਬਾਅਦ ਤਕਰੀਬਨ ਲਾ ਲਓ ਵੀ ਤੁਸੀਂ 2-2.5 ਘੰਟੇ ਹੀ ਬੈਠਣਾ ਪਿਆ ਜੀ। ਹਾਂ, ਤੇ ਸਰਕਾਰੀ ਬੋਲੀ ਆਈ ਜੀ ਤੇ ਬੋਲੀ ਆਉਣ ਸਾਰ ਵੀ ਢੇਰੀ ਆਪਣੀ ਉਹ ਮੌਚਰ ਮੀਟਰ ਨਾਲ ਬਿਲਕੁਲ ਉਹਨਾਂ ਨੂੰ ਜੋ ਸਰਕਾਰ ਨੂੰ ਮੌਚਰ ਚਾਹੀਦਾ ਬਿਲਕੁਲ ਸਹੀ ਆਇਆ ਜੀ ਤੇ ਕੋਈ ਜਾਣੀ ਕਿ ਦਿੱਕਤ ਕੋਈ ਕਿਸੇ ਵੀ ਪ੍ਰਕਾਰ ਦੀ ਹੈ ਨਹੀਂ ਜੀ।